ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਅੱਜ ਗਣਤੰਤਰ ਦਿਵਸ ਦੇ ਉੱਪਰ ਸਾਰੇ ਭਾਰਤੀਆਂ ਤੇ ਵਿਦੇਸ਼ਾਂ 'ਚ ਬੈਠੇ ਸਾਡੇ ਭਾਰਤੀ, ਉਹਨਾਂ ਸਾਰਿਆਂ ਨੂੰ ਇਸ ਦਿਵਸ ਦੀਆਂ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਸੋ ਇਸੇ ਹੀ ਸੰਦਰਭ ਦੇ ਵਿੱਚ ਅੱਜ DASHMESH ROTI BANK TRUST ਵੱਲੋਂ ਸੀਨੀਅਰ ਸੈਕੰਡਰੀ ਸਕੂਲ ਪਰਵਾਲਾ ਹਰਿਆਣਾ ਵਿੱਚ ਸਰਵਜੀਤ ਸਿੰਘ ਹੋਣਾ ਦੀ ਅਗਵਾਈ 'ਚ ਉਹਨਾਂ ਲੋੜਵੰਦ ਬੱਚਿਆਂ ਨੂੰ ਬੂਟ ਤੇ ਵਰਦੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪਿੰਡ ਦੇ ਸਰਪੰਚ ਮਹਾਵੀਰ ਜੀ ਅਤੇ ਹੋਰ ਅਨੇਕਾਂ ਪਤਵੰਤੇ ਸੱਜਣ, ਜਿਨ੍ਹਾਂ ਦੇ ਵਿੱਚ ਬੌਬੀ ਬਾਜਵਾ ਜੀ, ਦਲੀਪ ਸ਼ਾਹ ਜੀ, ਜਰਨੈਲ ਸਿੰਘ ਜੀ, ਸਤਵਿੰਦਰ ਕੌਰ ਜੀ, ਗੁਰਨੀਤ ਕੌਰ ਜੀ ਅਤੇ NGO ਇੱਕ ਟਰੂ ਹੋਪ ਨਾਂ ਦੀ ਜਥੇਬੰਦੀ ਨੇ ਸ਼ਿਰਕਤ ਕੀਤੀ। ਔਰ ਇੱਥੇ ਬੁਲਾਰਿਆਂ ਨੇ ਬੋਲਦਿਆਂ ਹੋਇਆਂ ਸਾਰੇ ਬੱਚਿਆਂ ਨੂੰ ਉਹਨਾਂ ਮਹਾਨ ਵਿਅਕਤੀਆਂ ਦੀਆਂ ਉਦਾਹਰਨਾਂ ਦੇ ਦੇ ਕੇ ਇਹ ਸਮਝਾਉਣ ਦਾ ਯਤਨ ਕੀਤਾ ਕਿ ਬੱਚੇ ਕੱਲ੍ਹ ਦਾ ਭਵਿੱਖ ਨੇ, ਤੇ ਇਹਨਾਂ ਬੱਚਿਆਂ ਨੂੰ ਉਹਨਾਂ ਮਹਾਨ ਵਿਅਕਤੀਆਂ ਦੀਆਂ ਉਦਾਹਰਨਾਂ ਤੋਂ, ਉਹਨਾਂ ਦੇ ਕੰਮਾਂ ਤੋਂ ਸਬਕ ਸਿੱਖ ਕੇ ਆਪਣੇ ਆਪ ਨੂੰ ਜੀਵਨ 'ਚ ਅੱਗੇ ਲੈ ਕੇ ਜਾਣ ਦੀ ਜਿਹੜੀ ਆ ਉਹ ਪ੍ਰੇਰਿਤ ਕੀਤਾ ਗਿਆ। ਦੇ ਅੰਦਰ ਉਹ ਗਰੀਬ ਬੱਚੇ ਜਿਹੜੇ ਮਤਲਬ ਛੋਟੇ ਛੋਟੇ ਸਕੂਲਾਂ 'ਚ ਪੜ੍ਹ ਕੇ ਵੀ ਪ੍ਰਧਾਨ ਮੰਤਰੀ ਤੱਕ ਬਣੇ ਨੇ, ਰਾਸ਼ਟਰਪਤੀ ਬਣੇ ਨੇ। ਸੋ ਇਹਨਾਂ ਬੱਚਿਆਂ ਨੂੰ ਉਹਨਾਂ ਦੀਆਂ ਉਦਾਹਰਨਾਂ ਦੇ ਦੇ ਕੇ ਬਹੁਤ ਵਧੀਆ ਢੰਗ ਨਾਲ ਬੁਲਾਰਿਆਂ ਨੇ ਸੰਬੋਧਨ ਕੀਤਾ। ਪ੍ਰਿੰਸੀਪਲ ਨਿਮਤਾ ਖੁੱਲਰ ਜੀ ਨੇ ਆਏ ਹੋਏ ਪਤਵੰਤੇ ਸੱਜਣਾ ਤੇ ਸਾਰੇ ਸਕੂਲ ਦੇ ਬੱਚਿਆਂ ਦਾ ਬਹੁਤ ਹੀ ਦਿਲੋਂ ਧੰਨਵਾਦ ਕੀਤਾ। ਸੋ ਇਸ ਪ੍ਰੋਗਰਾਮ ਦੀ ਇੱਕ ਖਾਸ ਰਿਪੋਰਟ ਪੇਸ਼ ਹੈ।
जा रहे हैं तो मैं बॉबी बाजवा जी को बोलती हूँ कि आ जाइए प्लीज़ स्टेज पे।
Thank you ma'am, thank you so much. ਕਿਆ ਬਾਤ ਹੈ, ਮੈਂ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ ਪਈ। ਰਿਸਪੈਕਟਡ ਮੈਮ ਪ੍ਰਿੰਸੀਪਲ ਔਰ ਸਟਾਫ ਮੈਂਬਰਸ ਔਰ ਪਿਆਰੇ ਬੱਚੇ ਸਾਰੇ, ਆਪਣੇ ਲਈ ਤਾੜੀ ਮਾਰੋ ਤੁਸੀਂ। ਹਾਂ, ਵੈਰੀ ਗੁੱਡ, ਕਿਉਂਕਿ ਬਹੁਤ ਅੱਛਾ ਪਰਫਾਰਮ ਕਰਕੇ ਗਏ ਨੇ ਜਿੰਨੇ ਬੱਚਿਆਂ ਪਰਫਾਰਮ ਕੀਤਾ ਹੁਣੇ ਤਾਂ, ਕਿਉਂਕਿ ਟੈਲੈਂਟ ਕੁੱਟ-ਕੁੱਟ ਕੇ ਭਰਿਆ, ਪਿੰਡਾਂ ਚੋਂ ਨਿਕਲਦੇ ਬੱਚੇ ਬਹੁਤ ਟੈਲੈਂਟਡ। ਗੁੱਡ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ thanks ਕਰਦਾ DASHMESH ਰੋਟੀ ਕਲੱਬ, ਸਾਡੇ ਵੀਰ ਜੀ ਸਰ ਸਰਵਜੀਤ ਸਿੰਘ ਜੀ, ਦਲੀਪ ਸਿੰਘ ਜੀ ਨਾਹਨ ਤੋਂ ਸਪੈਸ਼ਲੀ ਚੱਲ ਕੇ ਆਏ ਨੇ, ਔਰ ਦਲੀਪ ਸ਼ਾਹ ਜੀ, ਵੀਰ ਜੀ ਕਥਾਵਾਚਕ ਜੀ, ਤੁਹਾਡੇ ਰੂਬਰੂ ਵੀ ਕਰਾਂਗਾ ਹੁਣੇ ਮੈਂ। ਸਤਿੰਦਰ ਜੀ, ਗੁਨੀਤ ਸਰਪੰਚ ਸਾਹਿਬ, thank you so much, ਤੁਹਾਡੇ ਪਿੰਡ ਆਉਣ ਦਾ ਮੌਕਾ ਮਿਲਿਆ ਅੱਜ। ਮੇਰੇ ਬੜੇ ਚਿਰ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀ, ਸੋਚ ਰਹੇ ਸੀ ਥੋੜ੍ਹਾ ਬਹੁਤ ਸੋਸ਼ਲ ਵਰਕ ਮੈਂ ਕਰਦਾ ਰਹਿੰਦਾ ਥੋੜ੍ਹਾ ਬਹੁਤ, ਲੇਕਿਨ ਇਹ ਲਗਨ ਜਾਂ ਜੋ ਵੀ ਮੈਂ ਬਹੁਤ ਥੈਂਕਸਫੁਲ ਹਾਂ ਸਰ ਸਰਵਜੀਤ ਸਿੰਘ ਜੀ ਦਾ, ਉਹਨਾਂ ਤੋਰਿਆ ਇਸ ਪਾਸੇ, ਕਿਉਂਕਿ ਉਹ ਬਹੁਤ ਸਾਲਾਂ ਤੋਂ ਸੋਸ਼ਲ ਵਰਕ ਕਰਦੇ ਆਏ ਨੇ, ਤਾਂ ਸਾਨੂੰ ਵੀ ਲਗਨ ਲਾਈ, ਅਸੀਂ ਇੱਦਾਂ ਥੋੜ੍ਹਾ ਬਹੁਤ ਚੱਲਦੇ ਰਵਾਂਗੇ ਨਾਲ। ਔਰ thank you so much principal ma'am ਦਾ, ਔਰ ਜਿਨ੍ਹਾਂ ਨੇ, ਕਿਉਂਕਿ ਬਾਰ-ਬਾਰ ਮੈਨੂੰ ਮੌਕਾ ਮਿਲਦਾ ਰਹਿੰਦਾ ਸਕੂਲ 'ਚ ਆਉਣ ਦਾ, thank you so much. ਔਰ ਦਿਵਿਆ ਦਾ thank you, ਜਿਨ੍ਹਾਂ ਦੇ ਥਰੂ ਅਸੀਂ ਇੰਟਰੋਡਿਊਸ ਹੋਏ ਹਾਂ ਸਪੈਸ਼ਲੀ, thank you. ਔਰ ਮੈਂ ਇੱਕ ਰਿਕੁਐਸਟ ਕਰੂੰਗਾ ਸਰ ਕਥਾਵਾਚਕ ਭਾਜੀ, ਵੀਰ ਜੀ, ਤੁਸੀਂ 2 ਮਿੰਟ ਲਈ ਆਓ। ਤੇ ਨਹੀਂ, ਪਹਿਲਾਂ ਤੁਹਾਡੇ ਆਪਾਂ ਦੋ ਬੋਲ ਸੁਣਨੇ ਨੇ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਸਨਮਾਨਯੋਗ ਮੰਚ ਤੇ ਬਿਰਾਜਮਾਨ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਸਾਰੇ ਟੀਚਰ ਸਾਹਿਬਾਨ, ਚੰਡੀਗੜ੍ਹ ਤੋਂ DASHMESH ਰੋਟੀ ਬੈਂਕ ਦੇ ਚੇਅਰਮੈਨ ਸਰ ਸਰਬਜੀਤ ਸਿੰਘ ਜੀ ਔਰ ਬੋਬੀ ਬਾਜਵਾ ਜੀ, ਦਲੀਪ ਸ਼ਾਹ ਜੀ, ਜਿੰਨੇ ਵੀ ਮੰਚ ਤੇ ਬਿਰਾਜਮਾਨ ਨੇ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ, ਸਾਰਿਆਂ ਨੂੰ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ DASHMESH ਰੋਟੀ ਬੈਂਕ ਵੱਲੋਂ ਔਰ ਬੋਬੀ ਬਾਜਵਾ ਜੀ ਇਹਨਾਂ ਦੀ ਟੀਮ ਵੱਲੋਂ ਕੁਝ ਸਾਡੇ ਸਮਾਜ ਦਾ ਜਿਹੜਾ ਆਉਣ ਵਾਲਾ ਭਵਿੱਖ ਨੇ, ਬੱਚੇ ਨੇ, ਜਿਹੜੇ ਦਿਮਾਗੀ ਤੌਰ ਤੇ ਬੜੇ ਹੁਸ਼ਿਆਰ ਨੇ, ਦਿਮਾਗੀ ਤੌਰ ਤੇ ਬੜੇ ਅਮੀਰ ਨੇ, ਪਰ ਕੁਝ ਘਰਾਂ ਦੀਆਂ ਮਜਬੂਰੀਆਂ, ਕੁਝ ਘਰਾਂ ਦੀਆਂ ਦਿੱਕਤਾਂ ਜਿਹੜੀਆਂ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਵੱਲ ਵਧਣ ਤੋਂ ਕਿਤੇ ਨਾ ਕਿਤੇ ਲੱਗਦਾ ਕਿ ਰੁਕਾਵਟ ਪੈ ਸਕਦੀ ਹੈ। ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦੇ ਯੋਗ ਬਣਾ ਕੇ ਭੇਜਿਆ। ਜਿੱਥੋਂ ਤੱਕ ਸੇਵਾ ਦੀ ਗੱਲ ਹੈ, ਸੇਵਾ ਤਾਂ ਕੁਦਰਤ ਵੀ ਕਰ ਰਹੀ ਹੈ। ਆਹ ਹਵਾ ਚੱਲ ਰਹੀ ਆ, ਕੁਦਰਤ ਸੇਵਾ ਕਰ ਰਹੀ ਹੈ। ਪਾਣੀ ਆਪਣੇ ਹਿਸਾਬ ਨਾਲ ਸੇਵਾ ਕਰ ਰਿਹਾ ਹੈ, ਆਕਾਸ਼, ਸੂਰਜ, ਚੰਦਰਮਾ, ਸਾਰੇ ਇਹ ਕੁਦਰਤ ਦੇ ਸਰੋਤ ਸੇਵਾ ਕਰ ਰਹੇ ਆ। ਤੇ ਇਨਸਾਨ ਜਿਹਨੂੰ ਪਰਮਾਤਮਾ ਨੇ ਅਕਲ, ਮਤ, ਬੁੱਧ ਸਭ ਕੁਝ ਦਿੱਤੀ ਆ, ਉਹ ਆਪਣੀ ਅਕਲ ਨਾਲ ਸੇਵਾ ਕਰਨ ਦਾ ਯਤਨ ਕਰਦਾ ਹੈ।
ਔਰ ਕਿਸੇ ਨੂੰ ਗਿਆਨ ਵੰਡਣਾ, ਇਹ ਵੀ ਬਹੁਤ ਵੱਡੀ ਸੇਵਾ ਹੈ। ਆਪਣੇ ਗਿਆਨ ਦੇ ਨਾਲ ਕਿਸੇ ਨੂੰ ਇੰਨਾ ਯੋਗ ਕਰ ਦੇਣਾ ਕਿ ਉਹ ਅੱਗੇ ਇੱਕ ਸੋਹਣਾ ਸਮਾਜ ਸਿਰਜ ਸਕੇ, ਇੱਕ ਚੰਗਾ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਕੋਈ ਚੰਗੀ ਗੱਲ, ਕੋਈ ਚੰਗੀ ਸਿੱਖਿਆ। ਇਸੇ ਕਰਕੇ ਸਕੂਲਾਂ ਦੇ ਬਾਹਰ ਲਿਖਿਆ ਹੁੰਦਾ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਸਿੱਖਣ ਲਈ ਆਓ, ਸੇਵਾ ਲਈ ਜਾਓ।" ਇਹ ਸਕੂਲਾਂ ਦੇ ਵਿੱਚੋਂ ਇੱਕ ਨਵਾਂ ਉਹ ਜੀਵਨ ਘੜਿਆ ਜਾਂਦਾ ਹੈ, ਜਿਹੜਾ ਜੀਵਨ ਇੱਕ ਸਮਾਜ ਦੇ ਵਿੱਚ ਪ੍ਰੇਰਨਾ ਸਰੋਤ ਬਣਦਾ ਹੈ ਔਰ ਨਵੇਂ ਇੱਕ ਸਮਾਜ ਦੀ ਸਿਰਜਣਾ ਕਰਦਾ ਹੈ। ਔਰ ਜਿੱਥੇ ਕਿਤੇ ਆਰਥਿਕ ਪੱਖ ਕਮਜ਼ੋਰ ਹੋਵੇ ਪਰ ਬੱਚਾ ਪੜ੍ਹਨਾ ਚਾਹੁੰਦਾ ਹੋਵੇ, ਉੱਥੇ ਫਿਰ ਪਰਮਾਤਮਾ ਕਿਸੇ ਨਾ ਕਿਸੇ ਜ਼ਰੀਏ ਕਿਸੇ ਨਾ ਕਿਸੇ ਦੀ ਡਿਊਟੀ ਲਾ ਕੇ ਭੇਜਦਾ ਹੈ ਤੇ ਕੋਈ ਤਨ ਕਰਕੇ ਸੇਵਾ, ਕੋਈ ਮਨ ਕਰਕੇ ਸੇਵਾ, ਕੋਈ ਧਨ ਕਰਕੇ ਸੇਵਾ ਕਰਦਾ ਹੈ ਤੇ ਉਸ ਬੱਚੇ ਨੂੰ ਉਹਦੀ ਮੰਜ਼ਿਲ ਤੇ ਪਹੁੰਚਣ ਵਿੱਚ ਬੜੀ ਵੱਡੀ ਇੱਕ ਸਹਾਇਤਾ ਮਿਲਦੀ ਹੈ। ਕਰਵਾਉਂਦਾ ਸਾਰਾ ਕੁਝ ਪਰਮਾਤਮਾ ਹੀ ਹੈ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ DASHMESH ROTI BANK ਵੱਲੋਂ ਇੱਥੇ ਜੋ ਮੈਡਮ ਦਿਵਿਆ ਜਾਂ ਇਹ ਸਾਰੀ ਟੀਮ ਨੇ 30 ਬੱਚਿਆਂ ਨੂੰ ਚੁਣਿਆ, ਉਹਨਾਂ ਵਾਸਤੇ ਵਰਦੀਆਂ, ਉਹਨਾਂ ਵਾਸਤੇ ਬੂਟ, ਜਿਹੜਾ ਇਸ ਸੁਸਾਇਟੀ ਵੱਲੋਂ ਇੱਕ ਛੋਟਾ ਜਿਹਾ ਉਦਮ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਵੀ ਜੋ ਜੋ ਜਿੱਥੇ ਜਿੱਥੇ ਜੋ ਲੋੜ ਪਏਗੀ, ਉਹ ਕਰਨ ਦਾ ਯਤਨ ਕੀਤਾ ਜਾਏਗਾ। ਔਰ ਜਿਹੜੇ ਬੱਚਿਆਂ ਨੂੰ ਇਹ ਅੱਜ ਸੇਵਾ ਸੁਸਾਇਟੀ ਵੱਲੋਂ ਇਦਾਂ ਦੀ ਇੱਕ ਸਹੂਲਤ ਮਿਲਣੀ ਆ, ਤੇ ਉਹ ਕਦੇ ਵੀ ਆਪਣੇ ਆਪ ਨੂੰ ਛੋਟਾ ਨਾ ਸਮਝਣ। ਅੱਜ ਇੱਕ ਪ੍ਰਣ ਜ਼ਰੂਰ ਕਰਕੇ ਜਾਇਓ। ਉਹ ਬੱਚੇ ਆਪਣੇ ਮਨ ਵਿੱਚ ਇੱਕ ਅੱਜ ਕਹਿ ਲਓ ਕਿ ਕਸਮ ਖਾ ਲਓ, ਪ੍ਰਣ ਕਰ ਲਓ, ਪ੍ਰੋਮਿਸ ਕਰ ਲਓ, ਪਰਮਾਤਮਾ ਕਿਰਪਾ ਕਰੇ, ਮੇਰੀ ਅਰਦਾਸ ਹੈ, ਸਾਡੀ ਸੁਸਾਇਟੀ ਵੱਲੋਂ ਅਰਦਾਸ ਹੈ, ਉਹ ਬੱਚੇ ਇਹਨਾਂ ਬਹੁਤ ਅੱਛੇ ਅਧਿਆਪਕਾਂ ਦੀ ਕਿਰਪਾ ਨਾਲ, ਇਹਨਾਂ ਦੇ ਦਿੱਤੇ ਹੋਏ ਗਿਆਨ ਕਰਕੇ ਇੰਨੇ ਉੱਚੇ ਮੁਕਾਮ ਤੇ ਪਹੁੰਚਣ, ਇੰਨੀਆਂ ਵੱਡੀਆਂ ਕਾਮਯਾਬੀਆਂ ਉਹਨਾਂ ਨੂੰ ਮਿਲਣ ਤੇ ਜਦੋਂ ਕਿਤੇ ਉਹ ਵੱਡੀਆਂ ਕੁਰਸੀਆਂ ਤੇ ਬੈਠ ਕੇ ਕੋਈ ਸਮਾਜ ਦੀ ਕਿਸੇ ਵੀ ਖੇਤਰ 'ਚ ਸੇਵਾ ਕਰ ਰਹੇ ਹੋਣਗੇ ਤੇ ਆਪਣੀ ਜ਼ਿੰਦਗੀ ਵਿੱਚ ਇੱਕ ਇੱਕ ਬੱਚੇ ਨੂੰ ਉਹ ਅਡਾਪਟ ਕਰਕੇ, ਆਪਣਾ ਪਿਛੋਕੜ ਯਾਦ ਕਰਕੇ, ਆਉਣ ਵਾਲੇ ਸਮੇਂ 'ਚ ਉਹਨਾਂ ਬੱਚਿਆਂ ਦੀ ਮਦਦ ਕਰਕੇ ਇੱਕ ਇੱਕ ਬੱਚੇ ਨੂੰ ਵੀ ਜੋ ਪੜ੍ਹਾ ਗਏ ਤੇ ਸਮਝ ਲਓ ਅੱਜ ਦੀ ਕੀਤੀ ਹੋਈ ਸੇਵਾ ਉਹਨਾਂ ਨੂੰ ਉੱਥੇ ਜਾ ਕੇ ਕੰਮ ਦੇ। ਇਦਾਂ ਦਾ ਇੱਕ ਮਨ ਵਿੱਚ ਪ੍ਰਣ ਕੀਤਾ ਜਾਵੇ। ਜਿਵੇਂ ਕਰਮ ਸਿੰਘ ਹਿਸਟੋਰੀਅਨ ਸਕੂਲ ਦੇ ਬਾਹਰੋਂ ਲੰਘ ਰਹੇ ਸੀ, ਇੱਕ ਬੱਚਾ ਬਾਹਰ ਖੜਾ ਰੋ ਰਿਹਾ ਸੀ। ਤਾਂ ਉਹਨਾਂ ਨੇ ਪੁੱਛਿਆ, "ਬੇਟਾ, ਕੀ ਹੋਇਆ, ਰੋ ਕਿਉਂ ਰਿਹਾ?" ਉਹ ਕਹਿੰਦਾ, "ਜੀ, ਮੇਰੇ ਮਾਂ-ਬਾਪ ਫੀਸ ਨਹੀਂ ਸੀ ਦੇ ਸਕਦੇ, ਮੇਰਾ ਸਕੂਲ ਚੋਂ ਨਾਂ ਕੱਟ ਦਿੱਤਾ।" ਉਹਨੇ ਕਿਹਾ, "ਕੋਈ ਗੱਲ ਨਹੀਂ।" ਉਸੇ ਵੇਲੇ ਪ੍ਰਿੰਸੀਪਲ ਕੋਲ ਗਏ, ਉਸ ਬੱਚੇ ਦੀ ਫੀਸ ਦਿੱਤੀ, ਉਹਦਾ ਜੋ ਖਰਚਾ। ਉਹ ਕਹਿੰਦੇ, "ਜਿੱਥੋਂ ਤੱਕ ਇਹ ਪੜ੍ਹੇਗਾ, ਉਹ ਸਾਰਾ ਖਰਚਾ ਮੈਂ ਕਰਾਂਗਾ, ਪਰ ਇਸ ਬੱਚੇ ਨੂੰ ਤੁਸੀਂ ਯੋਗ ਪੜ੍ਹਾਈ, ਜੋ ਵੀ ਇਹਨੂੰ ਜਿੱਥੋਂ ਤੱਕ ਪੜ੍ਹਨਾ ਚਾਹੁੰਦਾ ਪੜ੍ਹਾਓ।" ਇੱਕ ਦਿਨ ਉਹ ਬੱਚਾ ਪੜ੍ਹ ਲਿਖ ਕੇ ਬਹੁਤ ਵੱਡਾ ਅਫਸਰ ਬਣਿਆ ਤੇ ਉਹਦੇ ਮਨ 'ਚ ਆਇਆ ਵੀ ਮੈਂ ਪਹਿਲੀ ਤਨਖਾਹ ਕਰਮ ਸਿੰਘ ਹਿਸਟੋਰੀਅਨ ਨੂੰ ਦੇ ਕੇ ਆਵਾਂ। ਜਦੋਂ ਪਹਿਲੀ ਤਨਖਾਹ ਦੇਣ ਵਾਸਤੇ ਗਿਆ, ਉਸ ਬੱਚੇ ਤੋਂ ਬੜੇ ਪਿਆਰ ਨਾਲ ਉਹਨਾਂ ਨੇ ਤਨਖਾਹ ਫੜ ਕੇ ਫਿਰ ਵਾਪਸ ਉਹਨੂੰ ਮੋੜ ਕੇ ਕਹਿਣ ਲੱਗੇ, "ਆਪਣੇ ਘਰ ਵਿੱਚ ਇੱਕ ਗੋਲਕ ਲਾ ਲਾ, ਆਪਣੀ ਕਮਾਈ ਦਾ 10ਵਾਂ ਹਿੱਸਾ ਉਸ ਗੋਲਕ ਵਿੱਚ ਪਾਇਆ ਕਰ।" ਕਹਿੰਦਾ, "ਜੀ, ਕਰਨਾ ਕੀ ਆ?" ਕਹਿੰਦੇ, "ਸਕੂਲਾਂ ਦੇ ਬਾਹਰ ਧਿਆਨ ਰੱਖਿਆ ਕਰ, ਕੱਲ੍ਹ ਕੋਈ ਤੇਰੇ ਵਰਗਾ ਹੋਰ ਜ਼ਰੂਰਤਮੰਦ ਬੰਦਾ ਬੱਚਾ ਤੈਨੂੰ ਨਜ਼ਰ ਆਵੇ, ਉਹਦੀ ਪੜ੍ਹਾਈ ਦਾ ਖਰਚਾ ਚੁੱਕ ਕੇ ਉਹਨੂੰ ਤੂੰ ਪੜ੍ਹਾ ਦੇ।"
ਇਹ ਜਿਹੜਾ ਇਹ ਸਾਨੂੰ ਇੱਥੋਂ ਸਿੱਖਿਆ ਜਿਹੜੀ ਆ, ਉਹ ਸਕੂਲਾਂ ਦੇ ਵਿੱਚੋਂ ਮਿਲਦੀ ਆ। ਅੱਜ ਜਿੱਥੇ ਅਸੀਂ ਅਕਸਰ ਮੈਂ ਕਥਾ 'ਚ ਵੀ ਬੇਨਤੀ ਕਰਦਾ ਕਿ ਜਿਵੇਂ ਚਲੋ ਸਿੱਖ ਕੌਮ ਦੇ ਅੰਦਰ ਲੰਗਰਾਂ ਦੀ ਬੜੀ ਵੱਡੀ ਪਰੰਪਰਾ ਹੈ, ਬੜਾ ਵੱਡਾ ਯੋਗਦਾਨ ਹੈ, ਵਰਲਡ ਲੈਵਲ ਤੇ ਲੰਗਰ ਚੱਲਦੇ ਆ, ਪਰ ਸਾਡੇ ਸਰ ਸਰਬਜੀਤ ਜੀ ਇਹਨਾਂ ਜੀ ਦਾ ਕਹਿਣਾ ਹੈ ਕਿ ਸਾਨੂੰ ਅੱਜ ਉਹਨਾਂ ਲੰਗਰ ਤਾਂ ਚਲੋ ਸਾਦਾ ਹੀ ਚਾਹੀਦਾ ਹੈ, ਇੱਕ ਇੱਕ ਦੋ ਦੋ ਬੱਚੇ ਜਿਹਦੀ ਜਿੰਨੀ ਕੁ ਸਮਰੱਥਾ ਉਹ ਬੱਚੇ ਗੋਦ ਲੈ ਕੇ ਜਿਹੜੇ ਪੜ੍ਹਨਾ ਚਾਹੁੰਦੇ ਆ, ਘਰ ਚੋਂ ਜ਼ਰੂਰਤਮੰਦ ਨੇ, ਲੋੜਵੰਦ ਨੇ, ਪਤਾ ਹੋਵੇ ਕਿ ਸੱਚਮੁੱਚ ਇਹਦੇ ਘਰ ਵਿੱਚ ਫੀਸ ਦੀ ਦਿੱਕਤ ਹੈ, ਵਰਦੀਆਂ ਦੀ ਦਿੱਕਤ ਹੈ, ਪਰ ਬੱਚਾ ਹੋਣਹਾਰ ਹੈ, ਤੇ ਉਹਨਾਂ ਬੱਚਿਆਂ ਨੂੰ ਅਡਾਪਟ ਕਰਕੇ ਉਹ ਜਿੱਥੋਂ ਤੱਕ ਪੜ੍ਹਨਾ ਚਾਹੁੰਦੇ ਆ ਉਹਨਾਂ ਨੂੰ ਪੜ੍ਹਾਇਆ ਜਾਵੇ ਤੇ ਤਾਂ ਕਿ ਇੱਕ ਸੋਹਣਾ ਸਮਾਜ ਸਿਰਜਿਆ ਜਾ ਸਕੇ, ਇੱਕ ਚੰਗੇ ਸਮਾਜ ਦੀ ਜਿਹੜੀ ਆ ਉਹ ਘਾੜਤ ਘੜੀ ਜਾ ਸਕੇ। ਇਹਦੇ ਵਿੱਚ ਹੀ ਇੱਕ ਅਸੀਂ ਆ ਛੋਟਾ ਜਿਹਾ ਉੱਦਮ ਜਿਹੜਾ, ਇਹਦੇ ਵਿੱਚ ਮਾਪੇ ਸਭ ਤੋਂ ਪਹਿਲੇ ਟੀਚਰ ਮਾਪੇ ਹੁੰਦੇ ਆ ਬੱਚੇ ਦੇ। ਉਹਨਾਂ ਨੇ ਸਕੂਲ, ਕਿਉਂਕਿ ਮਾਪਿਆਂ ਨੂੰ ਪਤਾ ਕਿ ਸਾਡੇ ਸ਼ਬਦ ਸਿਰਫ ਬੱਚੇ ਨੂੰ ਘਰ ਤੋਂ ਬਾਹਰ ਜਾਣ ਤੋਂ ਰੋਕ ਸਕਦੇ ਆ, ਪਰ ਸਮਾਜ ਵਿੱਚ ਇੱਕ ਚੰਗਾ ਇਨਸਾਨ ਬਣਨ ਲਈ ਸਾਨੂੰ ਚੰਗੇ ਅਧਿਆਪਕਾਂ ਕੋਲ ਭੇਜਣਾ ਪਏਗਾ। ਇੱਥੇ ਆ ਕੇ ਫਿਰ ਅਧਿਆਪਕ, ਇੱਕ ਟੀਚਰ, ਉਹਨਾਂ ਦੀ ਜ਼ਿੰਮੇਵਾਰੀ ਬੜੀ ਵੱਡੀ ਹੋ ਜਾਂਦੀ ਹੈ ਕਿ ਉਹਨਾਂ ਨੇ ਬੱਚੇ ਦੀ ਘਾੜਤ ਕਿਵੇਂ ਘੜਨੀ ਹੈ। ਮੈਨੂੰ ਇੱਕ ਦੋ ਛੋਟੀਆਂ ਛੋਟੀਆਂ ਕਹਾਣੀਆਂ ਮੈਂ 1-2 ਮਿੰਟ ਲਈ ਕਹਿ ਕੇ, ਤਾਂ ਕਿ ਅੱਜ ਬੱਚਿਆਂ ਨੂੰ ਵੀ ਸਮਝ ਆ ਜਾਏ ਤੇ ਟੀਚਰ ਸਾਹਿਬਾਨ ਬੜੇ ਪੜ੍ਹੇ ਲਿਖੇ ਨੇ, ਕਿਉਂਕਿ ਸਾਡੇ ਸਤਿਕਾਰਯੋਗ ਸਰਬਜੀਤ ਸਿੰਘ ਇਹ ਵੀ ਟੀਚਰ ਸਨ, ਅਧਿਆਪਕ ਸਨ। ਚਲੋ ਸਾਡੇ ਲਈ ਤਾਂ ਇੱਕ ਇਹ ਸੰਸਥਾ ਨੇ, ਆਲਰੇਡੀ ਇੱਕ ਇੰਸਟੀਚਿਊਟ ਨੇ, ਜਿੱਥੋਂ ਵੀ ਸਰਚ ਕਰੋਗੇ ਹਰ ਇੱਕ ਸਵਾਲ ਦਾ ਜਵਾਬ ਨਾਲ ਦੀ ਨਾਲ ਮਿਲ ਜਾਂਦਾ। ਇਹ ਪਰਮਾਤਮਾ ਦੀ ਬਖਸ਼ਿਸ਼ ਹੈ, ਸਾਡਾ ਸਾਰਿਆਂ ਦਾ ਇੱਕ ਸੁਭਾਗ, ਖੁਸ਼ਕਿਸਮਤ ਸੀ ਕਿ ਸਾਨੂੰ ਇਹੋ ਜਿਹੇ ਰੂਹੇ ਰਵਾਂ ਮਿਲੇ ਨੇ ਜਿਨ੍ਹਾਂ ਤੋਂ ਅਸੀਂ ਸੇਧ ਲੈ ਕੇ ਅੱਗੇ ਆ ਸਾਡਾ ਜਿਹੜਾ ਸੇਵਾ ਦਾ ਸੰਕਲਪ ਹੈ ਉਹ ਵੀ ਇਹਨਾਂ ਰਾਹੀਂ ਚੱਲ ਰਿਹਾ। ਸਕੂਲ ਦੇ ਵਿੱਚ ਟੀਚਰ ਪੜ੍ਹਾ ਰਹੇ ਆ, ਵਰਲਡ ਦਾ ਨਕਸ਼ਾ ਉਹਨਾਂ ਨੇ ਮੈਪ ਜਿਹੜਾ ਉਹ ਮੰਗਾਇਆ। ਉਸ ਮੈਪ ਦੇ ਅਗਲੇ ਪਾਸੇ ਸਾਰੇ ਦੇਸ਼ਾਂ ਦੇ ਕੰਟਰੀਆਂ ਜਿਹੜੀਆਂ, ਸਾਰੇ ਦੇਸ਼ ਨੇ ਉਹ ਮੈਪ ਦੇ ਉੱਤੇ ਸਾਹਮਣੇ ਉਹ ਇੱਕ ਵਰਲਡ ਦਾ ਨਕਸ਼ਾ ਨਜ਼ਰ ਆ ਰਿਹਾ ਹੈ, ਪਰ ਉਹਦੇ ਪਿਛਲੇ ਪਾਸੇ ਉਹਨਾਂ ਨੇ ਵੀ ਤਾੜੀ ਮਾਰੀ। ਉਹਨੂੰ ਗਲਵੱਕੜੀ 'ਚ ਲੈ ਕੇ ਪ੍ਰਿੰਸੀਪਲ ਨੇ ਕਿਹਾ, ਬਸ ਮੈਂ ਆਹੀ ਤੁਹਾਨੂੰ ਸਬਕ ਦੇਣਾ ਸੀ, ਆਹੀ ਤੁਹਾਨੂੰ ਸੇਧ ਦੇਣੀ ਸੀ। ਜਿੱਦੇ ਤੁਸੀਂ ਆਪਣੇ ਆਪ ਨੂੰ ਪੜ੍ਹਨਾ ਸਿੱਖ ਗਏ, ਆਪਣੇ ਆਪ ਨੂੰ ਸਵਾਰਨਾ ਸਿੱਖ ਗਏ, ਦੁਨੀਆ ਤਾਂ ਆਪਣੇ ਆਪ ਸਵਰ ਜਾਏਗੀ। ਜਿਹਨੂੰ ਬਾਣੀ 'ਚ ਕਿਹਾ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜਿੱਦੇ ਆਪਣੇ ਆਪ ਦੀ ਸਮਝ ਆ ਗਈ ਨਾ, ਉਹਦੇ ਸਮਾਜ ਵੀ ਸਾਡਾ ਸੁਧਰ ਜਾਏਗਾ, ਸਮਾਜ ਵੀ ਸਾਡਾ ਸਮਝ ਜਾਏਗਾ। ਇਸ ਲਈ ਸਾਡੇ ਭਾਵੇਂ ਦੇਸ਼ ਦੇ ਰਾਸ਼ਟਰਪਤੀ ਹੋਣ, ਬੜੇ ਗਰੀਬੀ ਮਾਹੌਲ ਦੇ ਵਿੱਚ ਪੜ੍ਹੇ, ਚਾਹੇ AP Abdul Kalam ਜੀ ਹੋਣ, ਚਾਹੇ ਰਾਮਨਾਥ ਕੋਵਿੰਦ ਜੀ ਹੋਣ, ਬੜੀਆਂ ਗਰੀਬੀਆਂ, ਬੜੇ ਜਿਹੜੇ ਘਰ ਦੀਆਂ ਮਜਬੂਰੀਆਂ, ਤੰਗੀਆਂ, ਪਰੇਸ਼ਾਨੀਆਂ ਚੋਂ ਪੜ੍ਹੇ ਉਹ, ਪਰ ਪੜ੍ਹ ਪੜ੍ਹ ਕੇ ਇੱਕ ਦਿਨ ਦੇਸ਼ ਦੇ ਰਾਸ਼ਟਰਪਤੀ ਬਣੇ। ਚਾਹੇ ਅੰਬੇਦਕਰ ਸਾਹਿਬ ਹੋਣ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਉਹਨਾਂ ਨੇ ਵੀ ਬੜੀ ਗਰੀਬੀ ਚੋਂ ਉੱਠ ਕੇ ਰਾਤ ਨੂੰ ਦੀਵੇ ਜਗਾ ਜਗਾ ਕੇ ਪੜ੍ਹਾਈਆਂ ਕੀਤੀਆਂ, ਸੜਕਾਂ ਤੇ ਜਗ ਰਹੇ ਲੈਂਪ, ਲਾਲਟੈਨ ਜਿਹੜੇ ਸਟਰੀਟ ਲਾਈਟਾਂ, ਉਹਨਾਂ ਦੇ ਕੋਲ ਬੈਠ ਕੇ ਪੜ੍ਹਾਈਆਂ ਕੀਤੀਆਂ। ਇੱਕ ਦਿਨ ਇੰਨੇ ਉੱਚੇ ਮੁਕਾਮ ਤੇ ਪਹੁੰਚੇ ਕਿ ਦੇਸ਼ ਦਾ ਸੰਵਿਧਾਨ ਲਿਖਣ ਦੀ ਸਮਰੱਥਾ ਪ੍ਰਮਾਤਮਾ ਨੇ ਉਹਨਾਂ ਨੂੰ ਦਿੱਤੀ। ਇਸ ਲਈ ਸਮਾਜ ਜੇ ਚੰਗਾ ਅਸੀਂ ਕਰਨਾ ਚਾਹੁੰਦੇ ਹਾਂ, ਪਹਿਲਾਂ ਆਪ ਚੰਗੇ ਬਣਨਾ ਪਏਗਾ, ਆਪ ਗਿਆਨ ਹਾਸਲ ਕਰਨਾ ਪਏਗਾ। ਉਸ ਗਿਆਨ ਦੇ ਨਾਲ ਹੀ ਚੰਗਾ ਸਮਾਜ ਸਿਰਜਿਆ ਜਾ ਸਕਦਾ, ਜਿਹਦੇ ਵਿੱਚ ਪਹਿਲਾ ਯੋਗਦਾਨ ਮਾਪਿਆਂ ਦਾ ਹੈ, ਦੂਸਰਾ ਯੋਗਦਾਨ ਅਧਿਆਪਕਾਂ ਦਾ, ਤੀਸਰੇ ਨੰਬਰ ਤੇ ਫਿਰ ਧਰਮ ਦੀ ਗੱਲ ਸ਼ੁਰੂ ਹੁੰਦੀ ਹੈ। ਤੇ ਧਾਰਮਿਕ ਤੌਰ ਤੇ ਵੀ ਜਦੋਂ ਚੰਗੀ ਸੇਧ ਮਿਲਦੀ ਹੈ, ਫਿਰ ਉਹ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਬਣ ਜਾਂਦੀ ਹੈ। ਉਸ ਵਿੱਦਿਆ ਦਾ ਗਿਆਨ ਹਾਸਲ ਕਰਕੇ ਇੱਕ ਚੰਗੇ ਸਮਾਜ ਦਾ ਜਿਹੜਾ ਸਾਡੇ ਸਾਹਮਣੇ ਇੱਕ ਭਵਿੱਖ ਬਣਦਾ ਹੈ। ਸਾਡੇ ਇਹ ਬੱਚੇ ਜਿਹੜੇ ਬੈਠੇ ਆ, ਇਹ ਸਾਡੇ ਸਮਾਜ ਦਾ ਇੱਕ ਭਵਿੱਖ ਨੇ, ਇੱਕ ਫਿਊਚਰ ਨੇ। ਇਹ ਹਰਿਆਣੇ ਦੀ ਧਰਤੀ ਨੇ ਬੜੇ ਵੱਡੇ ਵੱਡੇ ਲੀਡਰ ਪੈਦਾ ਕੀਤੇ ਆ, ਬੜੇ ਵੱਡੇ ਵੱਡੇ ਮੱਲ ਪਹਿਲਵਾਨ ਪੈਦਾ ਕੀਤੇ ਆ, ਖਿਡਾਰੀ ਪੈਦਾ ਕੀਤੇ ਆ। ਇਹ ਹਰਿਆਣੇ ਦੀ ਧਰਤੀ ਵਿੱਚ ਜਾਨ ਬਹੁਤ ਹੈ। ਤੇ ਅੱਜ ਤੁਸੀਂ ਉਹ ਸਾਰੇ ਬੱਚੇ ਜਿਹੜੇ ਬੈਠੇ ਹੋ, ਅਰਦਾਸ ਹੈ ਪਰਮਾਤਮਾ ਅੱਗੇ ਕਿ ਇੰਨੀਆਂ ਤਰੱਕੀਆਂ ਤੁਹਾਨੂੰ ਬਖਸ਼ੇ ਕਿ ਸਮਾਜ ਸੋਹਣਾ ਸਿਰਜ ਸਕੋ। ਤੁਹਾਡੇ ਇਹਨਾਂ ਸਕੂਲਾਂ ਵਿੱਚੋਂ ਪੂਰੀ ਦੁਨੀਆ ਵਿੱਚ ਕੋਈ ਚੰਗੇ ਸੁਨੇਹੇ ਜਾਣ। ਤੁਸੀਂ ਖੁਸ਼ਕਿਸਮਤ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗੇ ਟੀਚਰ ਮਿਲੇ ਆ, ਅਧਿਆਪਕ ਮਿਲੇ ਆ। ਮਾਪਿਆਂ ਦਾ ਕਹਿਣਾ ਮੰਨਣਾ, ਟੀਚਰਾਂ ਦਾ ਕਹਿਣਾ ਮੰਨਣਾ, ਕਿਉਂਕਿ ਸਭ ਤੋਂ ਪਹਿਲੇ ਰੱਬ ਤੁਹਾਡੇ ਮਾਂ-ਬਾਪ ਨੇ, ਉਸ ਤੋਂ ਬਾਅਦ ਤੁਹਾਡੇ ਟੀਚਰ ਅਧਿਆਪਕ ਨੇ, ਫਿਰ ਤੁਸੀਂ ਜਾ ਕੇ ਗੁਰੂ ਦੇ ਕੋਲ ਜਾਂਦੇ ਹੋ। ਇਹ ਜਦੋਂ ਸਾਰੀਆਂ ਗੱਲਾਂ ਪੜਾਅ ਦਰ ਪੜਾਅ ਸਿੱਖਦੇ ਆਉਂਦੇ ਹੋ, ਫਿਰ ਆਪਣੇ ਆਪ ਜੀਵਨ ਵਿੱਚ ਗੁਣ ਬਹੁਤ ਇਕੱਠੇ ਹੋ ਜਾਂਦੇ ਆ, ਜਿਨ੍ਹਾਂ ਗੁਣਾਂ ਕਰਕੇ ਸਮਾਜ ਸਾਡਾ ਸਤਿਕਾਰ ਕਰਦਾ ਹੈ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਮੈਂ ਅੰਤ ਵਿੱਚ ਫਿਰ ਇਸ ਸਕੂਲ ਦੇ ਸਾਰੇ ਸਟਾਫ ਦਾ, ਸਤਿਕਾਰਯੋਗ ਸਰਪੰਚ ਸਾਹਿਬ ਬੈਠੇ ਆ, ਨਗਰ ਦਾ, ਨਗਰ ਪੰਚਾਇਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਮੈਡਮ ਦਿਵਿਆ ਜੀ ਨੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਇੱਕ ਛੋਟੀ ਜਿਹੀ ਸੇਵਾ ਕਰਨ ਦਾ ਮੌਕਾ ਦਿੱਤਾ। ਤੋ ਕੋਸ਼ਿਸ਼ ਰਹੇਗੀ, ਅਰਦਾਸ ਵੀ ਹੈ ਕਿ ਅਸੀਂ ਰਲ ਮਿਲ ਕੇ ਅੱਗੇ ਚੱਲੀਏ, ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹੀਏ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
से आए हुए सोशल वर्कर श्री सर सरवजीत सिंह जी, भाई जरनैल सिंह जी, दलीप शाह जी, सतिंदर कौर जी, गुनीत, MS लहल जी, दलीप सिंह जी, बॉबी बाजवा जी और सरपंच साहब हमारे परवाला के महावीर जी, तहे दिल से मेरे स्टाफ की तरफ से, बच्चों की तरफ से और मेरी तरफ से आपका बहुत बहुत धन्यवाद। एक बच्चे को प्रोत्साहन करना ताकि वो सही दिशा ले, आगे बढ़े, ये एक श्रृंखला बन जाती है, एक चेन बन जाती है। जैसे एक हाथ से अगला हाथ मिलता है। आज जिन बच्चों को आपने मदद की है, मैं पूरी उम्मीद करती हूँ कि जब ये बड़े होंगे तो ये भी इसी चीज़ को आगे बढ़ाएंगे कि आगे एक से एक को मदद दें। बेटा, एक और एक 11 होते हैं। एक और एक 11 इसीलिए कहा जाता है। आज आपको मदद मिल रही है, कल आप इस जगह पे होंगे कि आप भी दूसरों को मदद करें। इसी तरह से समाज का निर्माण होता है, समाज की नींव मजबूत होती है।
सर सरवजीत सिंह ने इतना बड़ा योगदान एक सोशल वर्किंग में करा है और इतनी दूर ये सब लोग आए हैं सिर्फ आप लोगों की मदद करने के लिए, आप लोगों को प्रोत्साहित करने के लिए। और मैं उम्मीद करती हूँ और आप सबकी तरफ से ये उनको प्रॉमिस करूँगी कि आप सभी बच्चे बहुत मेहनत से पढ़ेंगे, बहुत आगे बढ़ेंगे और आप एक अच्छे समाज का निर्माण करेंगे। एक बार फिर मैं अपनी तरफ से, अपने स्टाफ की तरफ से आप सब आए हुए मेहमानों का बहुत बहुत दिल से शुक्रिया करती हूँ और उम्मीद करती हूँ भविष्य में भी आप इसी तरह हमारे बच्चों को प्रोत्साहित करेंगे। इसके अलावा मैं बताना चाहूँगी आप सबको कि हमें हमारे सरपंच साहब की भी बहुत समय समय पे यूं ही मदद मिलती रहती है, तो उनका भी बहुत धन्यवाद। हमेशा वो हमारे पास जब भी कोई समस्या या काम होता है उसके लिए मदद करते हैं। Last but not the least, सभी बच्चों का और सभी स्टाफ का भी बहुत बहुत धन्यवाद इतने कम टाइम पे प्रोग्राम तैयार करने का, इतना डिसिप्लिन मेंटेन करने का। ये सब चीज़ें आप सबके सहयोग के बिना नहीं हो सकती, इसीलिए आप सबका भी बहुत बहुत धन्यवाद।
आप स्टेज पे आते रहें। रिया क्लास 6 खुशी, बेटे जल्दी आए। क्लास 6 खुशी। देविका 36 साइज है, शूज साइज 6। बाद में कर देंगे। अच्छा, मंजीत क्लास 6 मंजीत।
ਰੁਕ ਜਾ।
हेमंत, नहीं, साइज है 30 मंजीत का और शूज साइज है 5।
ਆ ਬੱਚਾ ਆ ਗਿਆ ਮੁੰਡਾ, ਕੁੜੀ ਰਹਿ ਗਈ। ਇਹ ਕਿੰਨਾ ਸੀਗਾ ਸਾਈਜ਼? ਅੱਛਾ।
साइज 32, 34, 34 बॉयज। अच्छा, शूज साइज 5। ये बाद में हो जाएगा, वैसे ही दे देंगे। देखो शूज बाद में दे देंगे हम उनको, चेंज कर लेंगे। साइज है। जीविका क्लास 7th 40 size.
ਆ ਜਾਓ ਇੱਧਰ।
जीविका क्लास 7th size 40। Riya class 7th 42।
ਚਲੋ ਚਲੋ, ਅਗਲਾ।
हाँ, रिया क्लास 7th रिया 42। Vanshika class 7th size 42।
Niti Chauhan, class 7, size 34। 6 number जूते का, शूज 6 नंबर। हाँ, आगे मोहित, 30 साइज, लड़का है। हाँ, क्लास 8 मोहित, 36, 10 नंबर का जूता, शूज 10। उमंग, ऐसे दे दो अभी तो। जीविका, class 6। Class 7 Sahajpreet. Ma'am आई, सरपंच जी आइए आप भी। Class 7 Sahajpreet. Class 8 Simran, 38। 9th A class Chandni Kumari, 42 size. Zara Khan, 9th A class. Amninder Kaur.
ਜੁੜੇ ਨੇ ਸਾਡੇ ਸਾਕ ਸੋਹਣਿਆ, ਰੂਹਾਂ ਵਾਲੇ ਰਿਸ਼ਤੇ ਨੇ ਬੜੇ ਪਾਕ ਸੋਹਣਿਆ। ਹਾਂ, ਉਮਰਾਂ ਦੇ ਲਿਖੇ ਨੇ ਸਾਡੇ ਸਾਕ ਸੋਹਣਿਆ, ਰੂਹਾਂ ਵਾਲੇ ਰਿਸ਼ਤੇ ਨੇ ਬੜੇ ਪਾਕ ਸੋਹਣਿਆ। ਤੇਰੇ ਅੱਗੇ ਫਿੱਕੀ ਲੱਗਦੀ ਦੁਨੀਆ ਦੀ ਹਰ ਸ਼ੈ, ਇੱਕ ਦੂਜੇ ਲਈ ਹੀ ਬਣੇ ਆ ਸੋਹਣਿਆ ਸੱਜਣਾ ਵੇ। ਤੂੰ ਤੇ ਮੈਂ, ਤੂੰ ਤੇ ਮੈਂ, ਇੱਕ ਦੂਜੇ ਲਈ ਹੀ ਬਣੇ ਆ ਸੋਹਣਿਆ ਸੱਜਣਾ ਵੇ। ਤੂੰ ਤੇ ਮੈਂ, ਤੂੰ ਤੇ ਮੈਂ। ਬਾਕੀ YouTube ਤੇ ਦੇਖਿਓ ਜਾ ਕੇ, ਠੀਕ ਹੈ ਬੱਚਿਓ?